ਡਾਕਟਰ ਨੇ ਕਿਹਾ ਸੀ ਅੱਜ ਛੁੱਟੀ ਦੇ ਦੇਣੀ। ਯੁਵਰਾਜ ਵੀ ਉੱਥੇ ਸੀ, ਉਹਨਾਂ ਦਾ ਬੇਟਾ ਛੋਟਾ ਤੇ ਨਵਰਾਜ ਵੀ, ਦੋਨੇ ਬੇਟੇ ਉਦੋਂ ਦੇ ਉੱਥੇ ਸੀ ਉਹ ਉਹਨਾਂ ਦੇ ਕੋਲੇ। ਲੇਕਿਨ ਅਚਨਚੇਤ ਫਿਰ ਦੁਬਾਰਾ ਜੀ ਉਹ ਹਾਰਟ ਕੋਲੈਪਸ ਹੋਇਆ। ਹਸਬੈਂਡ ਐਂਡ ਵਾਈਫ ਦਾ ਉਹ ਇੱਕ ਬਹੁਤ ਪਾਕ ਔਰ ਪਵਿੱਤਰ ਰਿਸ਼ਤਾ ਮੰਨਿਆ ਗਿਆ, ਠੀਕ ਹੈ, ਤੇ ਧੁਰੋਂ ਦੇ ਸੰਜੋਗਾਂ ਦੇ ਮੁਤਾਬਕ ਹੁੰਦਾ ਵਾ। ਤੇ ਨੈਚੁਰਲੀ ਜਦੋਂ ਤੁਹਾਡਾ ਪਾਰਟਨਰ ਜਿਹੜਾ ਹੈਗਾ ਇਸ ਏਜ ਦੇ ਵਿੱਚ ਆਣ ਕੇ ਉਹ ਜਾਂਦਾ, ਅਚਨਚੇਤ ਇੱਦਾਂ ਹੋ ਜਾਂਦੀ ਹੈ ਤਾਂ ਬਹੁਤ ਵੱਡਾ ਸਦਮਾ ਪੈ ਜਾਂਦਾ।
ਇਸ ਵੇਲੇ ਮੈਂ ਹੰਸਰਾਜ ਹੰਸ ਹੋਰਾਂ ਦੇ ਘਰੇ ਖੜਾ। ਮੰਦਭਾਗੀ ਘਟਨਾ ਜ਼ਰੂਰ ਹੈ, ਸਦਮਾ ਲੱਗਾ ਪਰਿਵਾਰ ਨੂੰ। Resham Kaur ਹੋਰਾਂ ਦੇ ਬ੍ਰਦਰ ਮੇਰੇ ਨਾਲ ਪਰਮਜੀਤ ਮੌਜੂਦ ਨੇ। ਕਦੋਂ ਤੋਂ ਹਸਪੀਟਲ ਦਾਖਲ ਸੀਗੇ ਤੇ ਅੱਜ ਮੌਤ ਦਾ ਕਾਰਨ ਕੀ?
ਐਕਚੁਅਲੀ ਪਿਛਲੇ ਪੰਜ ਛੇ ਦਿਨ ਤੋਂ ਥੋੜ੍ਹਾ ਪ੍ਰੋਬਲਮ ਆਈ ਸੀ ਜੀ, ਹਾਰਟ ਅਟੈਕ ਦੀ ਆਈ ਸੀ। ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਟੈਗੋਰ ਹਸਪੀਟਲ ਜਿਹੜਾ ਜਲੰਧਰ ਦਾ, ਉੱਥੇ ਐਡਮਿਟ ਕਰਾਇਆ ਗਿਆ ਔਰ ਉੱਥੇ ਉਹਨਾਂ ਦਾ ਇਲਾਜ ਚੱਲਿਆ। ਬਹੁਤ ਅੱਛਾ ਇਲਾਜ ਡਾਕਟਰਸ ਨੇ ਕੀਤਾ, ਸਾਰੀ ਟੀਮ ਨੇ ਉਹਨਾਂ ਦੀ ਨੇ। ਔਰ ਅੱਜ ਛੁੱਟੀ ਮਿਲ ਜਾਣੀ ਸੀ ਵੈਸੇ, ਡਾਕਟਰ ਨੇ ਕਿਹਾ ਸੀ ਅੱਜ ਛੁੱਟੀ ਦੇ ਦੇਣੀ, ਲੇਕਿਨ ਯੁਵਰਾਜ ਵੀ ਉੱਥੇ ਸੀ, ਉਹਨਾਂ ਦਾ ਬੇਟਾ ਛੋਟਾ ਤੇ ਨਵਰਾਜ ਵੀ, ਦੋਨੇ ਬੇਟੇ ਉਦੋਂ ਦੇ ਉੱਥੇ ਸੀ ਉਹ ਉਹਨਾਂ ਦੇ ਕੋਲੇ।
ਠੀਕ ਹੈ।
ਲੇਕਿਨ ਅਚਨਚੇਤ ਫਿਰ ਦੁਬਾਰਾ ਜੀ ਉਹ ਹਾਰਟ ਕੋਲੈਪਸ ਹੋਇਆ ਤੇ ਉਹਦੇ ਨਾਲ ਨੀਅਰ ਅਬਾਊਟ ਸਿਕਸਟੀ ਇਅਰਸ, ਸੱਠ।
ਉਮਰ ਕਿੰਨੀ ਸੀਗੀ ਮੈਡਮ ਦੀ? ਤੇ ਸੱਠ। ਪਹਿਲਾਂ ਕਿਸੇ ਕੋਈ ਡਿਸੀਜ਼ ਤੋਂ ਜਿਹੜਾ ਕਿ ਉਹ ਪੀੜਿਤ
ਨਹੀਂ, ਪਹਿਲਾਂ ਮਾੜੀ ਮੋਟੀ ਪ੍ਰੋਬਲਮ ਤਾਂ ਆਮ ਚੱਲਦੀ, ਕੋਈ ਡੀ ਨਾ ਐਸੀ ਗੱਲ।
ਅਹ ਪਰਿਵਾਰ ਇਸ ਵਕਤ ਸਦਮੇ 'ਚ ਜ਼ਰੂਰ ਹੋਏਗਾ। ਕਿਵੇਂ ਇਸ ਵਕਤ ਜਿਹੜਾ ਕਿ ਸਾਰਾ ਸਾਥ ਜਿਹੜਾ ਕੀਤਾ ਜਾ ਰਿਹਾ, ਹੰਸਰਾਜ ਹੋਰਾਂ ਦੀ ਪਹਿਲੀ ਪ੍ਰਤੀਕਿਰਿਆ?
ਉਹਨਾਂ ਦੀ ਦੇਖੋ, ਇਹ ਜਿਹੜਾ ਜੀਵਨ ਸਾਥੀ ਹੁੰਦਾ, ਇਹ ਜਿਹੜਾ ਰਿਸ਼ਤਾ ਹੁੰਦਾ ਵਾ ਹਸਬੈਂਡ ਐਂਡ ਵਾਈਫ ਦਾ, ਉਹ ਇੱਕ ਬਹੁਤ ਪਾਕ ਔਰ ਪਵਿੱਤਰ ਰਿਸ਼ਤਾ ਮੰਨਿਆ ਗਿਆ, ਠੀਕ ਹੈ, ਤੇ ਧੁਰੋਂ ਦੇ ਸੰਜੋਗਾਂ ਦੇ ਮੁਤਾਬਕ ਹੁੰਦਾ ਵਾ।
ਜੀਵਨ ਸਾਥੀ ਜਿਹੜਾ ਇੱਕ ਉਹਨਾਂ ਵਿਛੜਿਆ ਜੀ, ਬਿਲਕੁਲ।
ਤੇ ਨੈਚੁਰਲੀ ਜਦੋਂ ਤੁਹਾਡਾ ਪਾਰਟਨਰ ਜਿਹੜਾ ਹੈਗਾ ਇਸ ਏਜ ਦੇ ਵਿੱਚ ਆਣ ਕੇ ਉਹ ਜਾਂਦਾ, ਅਚਨਚੇਤ ਇੱਦਾਂ ਹੋ ਜਾਂਦੀ ਹੈ ਤਾਂ ਬਹੁਤ ਵੱਡਾ ਸਦਮਾ ਪੈ ਜਾਂਦਾ। ਔਰ ਬੈਠੇ ਹੰਸ ਭਾਜੀ ਅੰਦਰ, ਲੇਕਿਨ ਉਹ ਗੱਲ ਕਰ ਨਹੀਂ ਸਕਦੇ ਉਹਨਾਂ ਦੇ ਬਿਹਾਫ ਤੇ, ਇਸੇ ਕਰਕੇ ਹੀ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਆਇਆ ਹਾਂ ਵੀ।
ਸ਼ੁਕਰੀਆ ਗੱਲ ਕਰਨ ਲਈ।
ਹਾਂਜੀ, thank you, thank.
ਪੀਟੀਸੀ ਨੈਟਵਰਕ ਇਸ ਵਕਤ ਜਿਹੜਾ ਕਿ ਉਹ ਨਾਲ ਹੈ ਪਰਿਵਾਰ ਦੇ ਨਾਲ। ਇਹ ਤੁਸੀਂ ਗੱਲਬਾਤ ਸੁਣੀ ਹੈ, ਅ, ਹੰਸਰਾਜ ਹੋਰਾਂ ਦੇ ਜਿਹੜੇ ਅ, ਪਰਿਵਾਰ ਦੇ ਜਿਹੜੇ ਸਦੱਸਿਆ ਨੇ, ਉਹਨਾਂ ਨੇ ਗੱਲ ਆਖੀ ਹੈ ਕਿ ਜਿਸ ਤਰੀਕੇ ਦੇ ਨਾਲ ਮੈਡਮ ਹਸਪੀਟਲ 'ਚ ਦਾਖਲ ਸੀ Resham Kaur ਹੋਰੀ, ਅੱਜ ਜਿਹੜਾ ਕਿ ਉਹਨਾਂ ਦਾ ਦੇਹਾਂਤ ਜਿਹੜਾ ਕਿ ਹਾਰਟ ਅਟੈਕ ਕਰਕੇ ਹੋਇਆ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC News ਜਲੰਧਰ।